ਦੀ ਧਰਤੀ, ਪਵਿੱਤਰ ਸਥਾਨ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਅਸੀਂ ਅੱਜ ਮਾਘੀ ਦਾ ਜਿਹੜਾ ਮੇਲਾ ਅੱਜ ਸਟਾਰਟ ਹੋਇਆ, ਉਸ ਤੇ ਅੱਜ ਜਿਹੜਾ ਪਸ਼ੂ ਮੇਲਾ ਲੱਗਿਆ, ਉਸ ਤੇ ਆਪਾਂ ਖੜੇ ਹਾਂ। ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਇਹ ਮੇਲਾ, ਪਸ਼ੂ ਮੇਲਾ ਲੱਗ ਰਿਹਾ, ਜਿਸ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਘੋੜੇ, ਘੋੜੀਆਂ ਤੇ ਹੋਰ ਬਹੁਤ ਸਾਰੇ ਪਸ਼ੂ ਇਸ ਮੇਲੇ ਦੇ ਵਿੱਚ ਆਉਂਦੇ ਆ। ਅੱਜ ਵਿਖਾ ਰਹੇ ਆ ਅਸੀਂ ਅੱਜ ਜੋ ਸਟੋਰੀ ਤੇ ਖੜੇ ਆ, ਸੁਪਰ ਦਿਲਬਾਗ ਦੀ ਸਟੋਰੀ ਖੜੇ ਆ, ਸੰਧੂ ਸਟੇਬਲਜ ਮਿੱਡਾ ਵਾਲੇ। ਪੰਜਾਬ ਦੇ ਨਾਮ ਦੇ ਨਾਲ ਨਾਲ ਰਾਜਸਥਾਨ ਤੇ ਹੋਰ ਵੀ ਸਟੇਟਾਂ ਦੇ ਵਿੱਚ ਇਹਨਾਂ ਦਾ ਨਾਮ ਜਾਣਿਆ ਜਾਂਦਾ। ਤੇ ਸਾਡੇ ਨਾਲ ਇਸ ਟਾਈਮ ਤੇ ਸੈਕਟਰੀ ਸਾਹਿਬ ਮੌਜੂਦ ਹੈ, ਉਹ ਸਾਨੂੰ ਦੱਸਣਗੇ ਦਿਲਬਾਗ ਦੀ ਖਾਸੀਅਤ ਕੀ ਹੈ। ਸਾਡੇ ਇਲਾਕੇ ਦੇ ਮਸ਼ਹੂਰ ਬਾਈ ਸੈਕਟਰੀ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਸੰਧੂ ਸਟੇਬਲਸ ਮਿੱਡਾ ਵੱਲੋਂ ਤੁਹਾਨੂੰ ਇੱਥੇ ਜੀ ਆਇਆਂ ਕਿਹਾ ਜਾਂਦਾ ਔਰ ਅਸੀਂ ਤੁਹਾਡੇ ਵਿਸ਼ਵ ਪੰਜਾਬੀ ਚੈਨਲ ਦਾ ਦਿਲੋਂ ਸਵਾਗਤ ਕਰਦੇ ਹਾਂ।
ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਸੰਧੂ ਸਟੇਬਲ ਜਿਹੜਾ ਹੈਗਾ ਦਿਲਬਾਗ, ਉਹਦੇ ਕੀ ਖਾਸੀਅਤ ਹੈ ਵੀ ਜਿਹੜੇ ਲੋਕ ਤੁਹਾਡੇ ਕੋਲੇ ਮੰਨ ਲਓ ਉਹ ਚੀਜ਼ ਲੈ ਕੇ ਆਉਣ?
ਜੀ। ਦੇਖੋ, ਗੱਲ ਇਹ ਆ ਕਿ ਖਾਸੀਅਤ ਇੱਕ ਤਾਂ ਸਭ ਤੋਂ ਵੱਡਾ ਸਾਨੂੰ ਗੋਡ ਗਿਫਟ ਹੀ ਮਿਲਿਆ, ਜਿਹੜਾ ਸੁਪਰ ਸਟਾਲੀਅਨ ਦਿਲਬਾਗ ਨੁਕਰਾ ਘੋੜਾ।
ਠੀਕ ਹੈ, ਠੀਕ ਹੈ ਜੀ।
ਕਿ ਜੇ ਮੈਂ ਆਪਦੇ ਮੂੰਹ ਕਹਿ ਦਵਾਂ ਕਿ ਵੀ ਆਪਣੇ ਵਿਸ਼ਵ ਦਾ ਇਹ ਇਕਲੌਤਾ ਘੋੜਾ, ਜਿਹੜਾ ਕਿ ਐਡਾ ਮਜ਼ਬੂਤ ਤੇ ਸੋਹਣਾ, ਜਿੱਥੇ ਆਪਦੀ ਬਾਡੀ ਦੇ ਵਿੱਚ ਤੇ ਆਪਦੇ ਹੁਸਨ ਦੇ ਵਿੱਚ ਪਹਿਲੇ ਨੰਬਰ ਤੇ ਆ, ਉੱਥੇ ਦੇ ਜਿਹੜੇ ਬੱਚੇ ਆ ਰਹੇ ਨੇ ਉਹ ਵੀ ਬਾਕਮਾਲ ਆ ਰਹੇ ਨੇ ਤੇ ਬਹੁਤ ਚੰਗੇ ਬੱਚੇ ਆ ਰਹੇ ਆ।
ਹੂੰ ਠੀਕ ਹੈ ਜੀ, ਬਾਕਮਾਲ,
ਜਿਹੜਾ ਵੀ ਵੀਰ ਇੱਥੇ ਆਪਣੇ ਸਟੇਬਲ ਤੇ ਘੋੜੀ ਲੈ ਕੇ ਆਉਂਦਾ,
ਠੀਕ ਹੈ ਜੀ,
ਉਹ ਸਾਡੇ ਮੂੰਹ ਨੂੰ ਨਹੀਂ ਆਉਂਦਾ, ਉਹ ਆਪਣੇ ਘੋੜੇ ਦੇ ਰਿਜ਼ਲਟ ਦੇ ਮੂੰਹ ਨੂੰ ਤੇ ਘੋੜੇ ਦੇ ਖਾਤਰ, ਤੇ ਉਹ ਆਪਦੀ ਚੰਗੀ ਨਸਲ ਤੇ ਚੰਗੀ ਬਰੀਡ ਪੈਦਾ ਕਰਨ ਦੇ ਵਿੱਚ ਪਿਆਰ ਰੱਖਦੇ ਨੇ।
ਠੀਕ ਹੈ ਜੀ।
ਕਿ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੀਆਂ ਜੋ ਇੱਥੇ ਸੱਜਣ ਆਉਂਦੇ ਆ, ਕਿ ਪਰਮਾਤਮਾ ਉਹਨਾਂ ਦੀਆਂ ਦਿਲੋਂ ਮਨ ਭਾਵਨਾਵਾਂ ਪੂਰੀਆਂ ਕਰੇ।
ਕਿਹੜੇ ਇਹ ਇਹਦਾ ਇਹ ਮੰਨ ਲਓ ਕਿਸ
ਇਹ ਜਿਹੜਾ ਘੋੜਾ ਕਿਸੇ ਨੂੰ ਮਤਲਬ ਹੁਣ ਦੱਸਣ ਦੀ ਵੈਸੇ ਮੈਂ ਕੋਈ ਬਹੁਤੀ ਲੋੜ ਨਹੀਂ ਸਮਝਦਾ, ਕਿਉਂਕਿ ਸਾਰਿਆਂ ਨੂੰ ਜਿੰਨੇ ਵੀ ਹਾਰਸ ਲਵਰ ਨੇ, ਜਿਹੜੇ ਬਰੀਡਰ ਨੇ, ਸਭ ਨੂੰ ਪਤਾ ਇਸ ਘੋੜੇ ਬਾਰੇ।
ਹੂੰ ਹੂੰ
ਇਹ ਆਪਣਾ ਸਮੁੰਦਰ ਘੋੜੇ ਦਾ ਬੱਚਾ ਹੈ।
ਘੋੜੇ ਬੱਚਾ, ਠੀਕ ਹੈ,
ਹਾਂਜੀ, ਡਾਇਰੈਕਟ ਤੇ ਨੁਕਰੀ ਘੋੜੀ ਦਾ ਬੱਚਾ ਹੈ।
ਨੁਕਰੀ ਕੁੜੀ ਹੈ, ਠੀਕ ਹੈ।
ਕਿਉਂਕਿ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜੇ ਬਰੀਡਰ ਹੈ ਨਾ ਸਾਡੇ ਘੋੜੀ ਪਾਲਕ ਸੱਜਣ, ਕਿ ਉਹਨਾਂ ਨੂੰ ਇੱਕ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਵੀ ਬਰੀਡ ਦੇ ਵਿੱਚ ਪਿਓਰਿਟੀ ਲਿਆਉਣ ਵਾਸਤੇ ਕਿ ਸਟਾਲੀਅਨ ਦੀ ਮਾਂ ਬਹੁਤ ਅਹਿਮੀਅਤ ਵੱਡੀ ਰੱਖਦੀ ਹੈ।
ਹੂੰ ਠੀਕ ਹੈ ਜੀ,
ਜਿੰਨਾ ਮਾਂ ਦਾ ਰੋਲ ਹੈ ਨਾ, ਓਨਾ ਐਡਾ ਘੋੜੇ ਦਾ ਰੋਲ ਨਹੀਂ ਜਿੰਨਾ ਕਿ ਘੋੜੇ ਦੀ ਮਾਂ ਦਾ ਰੋਲ ਹੁੰਦਾ।
ਮਾਂ ਦਾ ਰੋਲ, ਠੀਕ।
ਹਾਂਜੀ, ਕਿਉਂਕਿ ਆਸੇ-ਪਾਸੇ ਆਪਣੇ ਘੋੜੇ ਹੈਗੇ ਨੇ, ਉਹਨਾਂ ਦੇ ਵੀ ਰਿਜ਼ਲਟ ਆ ਰਹੇ ਨੇ, ਆਪਣੇ ਵੀ ਆ ਰਹੇ ਨੇ। ਸਾਰੇ ਦੇਖੋ ਤੁਹਾਡੇ ਸਾਹਮਣੇ ਸੱਜਣ ਆ ਰਹੇ ਨੇ, ਇਹ ਘੋੜੇ ਕਰਕੇ ਹੀ ਆ ਰਹੇ ਨੇ ਆਪਣੇ ਕੋਲ ਇੱਥੇ। ਇਹੀ ਸਭ ਦਾ ਇੱਥੋਂ ਆਇਆਂ ਤੇ ਦਿਲੋਂ ਸਵਾਗਤ ਕਰਦੇ ਹਾਂ। ਤੇ ਇਹਦੀ ਮਾਂ ਵੀ ਮਤਲਬ ਬਹੁਤ ਚੰਗੇ ਘੋੜੇ ਦੀ ਹੈ, ਬਹੁਤ ਅੱਛੀ ਹੈ, ਚੰਗੀ ਮਤਲਬ ਕੱਦ ਕਰ ਤੇ ਚੰਗੀ ਮਜ਼ਬੂਤ ਹੈ।
ਅੱਛਾ ਜੀ। ਕਿੰਨੇ ਚਿਰ ਦਾ ਇਹ ਇਹਦੀ?
ਇਹ ਅਜੇ ਛੇ ਸਾਲ ਦਾ ਹੋਇਆ ਨਹੀਂ ਪੂਰਾ।
ਛੇ ਸਾਲ ਦਾ, ਠੀਕ ਹੈ, ਠੀਕ ਹੈ।
ਹਾਂਜੀ, ਸਾਢੇ ਪੰਜ ਸਾਲ ਤੋਂ ਉੱਪਰ ਹੋ ਗਿਆ।
ਇਹ ਹਾਈਟ ਕਿੰਨੀ ਹੈ ਇਹਦੀ?
ਹਾਈਟ ਦੇਖੋ ਜੀ, ਹੁਣ ਮੈਂ ਕਹਿਣ ਨੂੰ ਤਾਂ ਮੈਂ ਇਕਹੱਤਰ ਵੀ ਕਹਿ ਸਕਦਾ, ਪਰ ਸਹੀ ਵਾਟਰ ਸਕੇਲ ਨਾਲ ਸੱਤਰ ਪੂਰਾ ਖੁੱਲ੍ਹ ਕੇ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਅੱਛਾ ਜੀ, ਸੱਤਰ ਪੂਰਾ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਬਾਕੀ ਇਕੱਲਾ ਕੱਦ ਨਹੀਂ ਨਾ ਆਪਾਂ ਮੈਟਰ ਕਰ ਸਕਦੇ ਇਸ ਚੀਜ਼ ਦੇ ਵਿੱਚ।
ਅੱਛਾ, ਠੀਕ ਹੈ,
ਜਿਹੜਾ ਇਹਦਾ ਬੋਨ ਸਟਰਕਚਰ ਆ, ਜਿਹੜੀ ਇਹਦੀ ਬਾਡੀ ਆ ਸਾਰਾ, ਉਹ ਬਹੁਤ ਵਧੀਆ ਕੁਦਰਤ ਨੇ ਇਹਨੂੰ ਇੱਕ ਢਾਂਚਾ ਦਿੱਤਾ।
ਅੱਛਾ, ਠੀਕ ਹੈ, ਵਧੀਆ ਕੁਆਲਿਟੀ।
ਇਹ ਆਮ ਮਤਲਬ ਘੋੜਿਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਪਾਈਆਂ ਜਾਂਦੀਆਂ।
ਜਿਹੜੇ ਸਾਡੇ ਛੋਟੇ ਕਿਸਾਨ ਆ ਜਾਂ ਕੋਈ ਵੀ ਹੈ ਦੂਰਦ੍ਰਿਸ਼ਟੀ ਵਾਲੇ ਕਿਸਾਨ ਹੈ, ਉਹ ਮੰਨ ਕੇ ਚੱਲ ਜੇ ਇਹ ਕਿੱਤਾ ਅਪਣਾਉਣਾ ਚਾਹੁੰਦੇ ਆ, ਮੰਨ ਕੇ ਚੱਲ ਉਹ ਕੀ ਸੋਚ ਸਮਝ ਕੇ ਇਹ ਕਿੱਤਾ ਅਪਣਾਉਣ ਤਾਂ ਜੋ ਆਪਦੀ ਮੰਨ ਲਾ ਜਿਹੜੀ ਪੂੰਜੀ ਵੀ ਇਨਵੈਸਟ ਕਰਨੀ ਹੈ ਤਾਂ ਉਹਨੂੰ ਲਾਭ ਵੀ ਮਿਲ ਸਕੇ।
ਤੁਸੀਂ ਸ਼ਰਮਾ ਜੀ ਬਹੁਤ ਵਧੀਆ ਸਵਾਲ ਕੀਤਾ ਕਿ ਅੱਜ ਸਾਡੇ ਨੌਜਵਾਨਾਂ ਨੂੰ ਇਸ ਕਿੱਤੇ ਨਾਲ ਜੁੜਨ ਲਈ ਤੇ ਆਪਦੇ ਰੁਜ਼ਗਾਰ ਵਾਸਤੇ ਇਹ ਬਹੁਤ ਇੱਕ ਲਾਭਦਾਇਕ ਧੰਦਾ ਹੈ, ਖਾਸ ਕਰਕੇ ਖੇਤੀ ਦੇ ਨਾਲ। ਖੇਤੀ ਨਾਲ ਹੋਰ ਵੀ ਬਹੁਤ ਚੰਗੇ ਧੰਦੇ ਨੇ, ਪਰ ਇਹਦੇ ਨਾਲ ਇੱਕ ਤਾਂ ਮਤਲਬ ਜਿੱਥੇ ਸਾਡੀ ਘਰ ਦੀ ਸ਼ਾਨ ਆ, ਇਹ ਸਾਡੇ ਦੇਸ਼ ਦੀ ਸ਼ਾਨ ਹੈ।
ਹੂੰ ਦੇਸ਼ ਦੀ ਸ਼ਾਨ ਹੈ, ਠੀਕ ਹੈ।
ਇਹ ਜਿਹੜਾ ਮੇਲਾ ਇਹ ਸਾਡੇ ਇਕੱਲਿਆਂ ਕਰਕੇ ਨਹੀਂ ਲੱਗਾ, ਨਾ ਸਾਡੇ ਕਰਕੇ ਲੱਗਾ, ਇਹ ਸਾਡੇ ਘੋੜੇ ਘੋੜੀਆਂ ਕਰਕੇ ਲੱਗਾ। ਇਹ ਪੁਰਾਤਨ ਸਮੇਂ ਤੋਂ ਲੱਗਦਾ ਆ ਰਿਹਾ। ਸਾਡੇ ਦਾਦੇ ਪੜਦਾਦੇ ਦੱਸਦੇ ਸੀ ਕਿ ਮੁਕਤਸਰ ਦਾ ਜਿਹੜਾ ਮੇਲਾ ਇਹ ਮਤਲਬ ਪੁਰਾਣੇ ਉਦੋਂ ਅਜੇ ਪੰਜਾਬ ਦਾ ਬਟਵਾਰਾ ਨਹੀਂ ਸੀ ਹੋਇਆ, ਪੰਜਾਬ ਦੀ ਵੰਡ ਨਹੀਂ ਸੀ ਹੋਈ, ਕਿ ਜਦੋਂ ਮਤਲਬ ਇਹ ਮੇਲਾ ਇੱਥੇ ਲੱਗਦਾ ਸੀਗਾ। ਇਹ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਹੀ ਮੇਲਾ ਲੱਗਦਾ ਸੀ।
ਇੱਕ ਲਾਸਟ ਐਕਟੀ ਥੋੜ੍ਹਾ ਜਿਹਾ ਸਰਕਾਰ ਵੱਲੋਂ ਵੀ ਸੀਗਾ ਵੀ ਮੇਲੇ ਨੂੰ ਟਾਲਿਆ ਜਾਵੇ, ਕੀ ਕਾਰਨ ਸੀ? ਤੇ ਉਦੋਂ ਬਾਅਦ ਸਰਕਾਰ ਨੇ ਤੁਸੀਂ ਮੰਨ ਲਾ ਸਾਰੇ ਰਲ ਕੇ, ਸਾਰੇ ਜਿੰਨੇ ਵੀ ਤੁਹਾਡੇ ਘੋੜਿਆਂ ਵਾਲੇ ਆ, ਉਹ ਰਲ ਕੇ ਉਹਨਾਂ ਨੇ ਮੰਨ ਲਓ ਸੀਐਮ ਨੂੰ ਮੰਨ ਲਾ ਰਿਕੁਐਸਟ ਕੀਤੀ ਜਾਂ ਕੋਈ, ਤੇ ਕਿੰਨਾ ਕੁ ਸਰਕਾਰ ਦਾ ਤੁਸੀਂ ਧੰਨਵਾਦ ਕਰਦੇ ਹੋ ਇਸ ਟਾਈਮ ਤੇ?
ਦੇਖੋ ਜੀ, ਸਰਕਾਰ ਦਾ ਅਸੀਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ, ਕਿਉਂਕਿ ਸਰਕਾਰ ਇੱਕ ਸਾਡੀ ਮਾਂ ਹੈ ਸਾਡੇ ਦੇਸ਼ ਦੀ।
ਠੀਕ ਹੈ,
ਗੌਰਮੈਂਟ ਅਸੀਂ ਕਹਿੰਦੇ ਹਾਂ ਕਿ ਉਹਨੇ ਗੌਰ ਕਰਨੀ ਹੁੰਦੀ ਸਰਕਾਰ ਨੇ। ਸਰਕਾਰ ਨੇ ਗੌਰ ਕੀਤੀ ਸੀ, ਪਿਛਲੇ ਮੇਲੇ ਬੰਦ ਕੀਤੇ ਸੀ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੋਈ ਬਾਹਰੋਂ ਕੋਈ ਸੱਜਣ ਘੋੜੀਆਂ ਲੈ ਕੇ ਆਏ ਸੀ, ਉਹਨਾਂ ਦੇ ਵਿੱਚ ਇੱਕ ਗਲੈਂਡਰ ਨਾਂ ਦੀ ਬਿਮਾਰੀ ਸੀਗੀ, ਜਿਸ ਨਾਲ ਉਹ ਜਾਨਵਰਾਂ ਦਾ ਨੁਕਸਾਨ ਵੀ ਹੋ ਗਿਆ ਸੀ।
ਹੂੰ ਠੀਕ ਹੈ, ਹੂੰ ਗਲੈਂਡਰ ਨਾਲ ਦੀ ਬਿਮਾਰੀ ਸੀਗੀ, ਠੀਕ ਹੈ, ਠੀਕ ਹੈ, ਠੀਕ ਹੈ,
ਜਿੱਥੇ ਮਤਲਬ ਮਾਲੀ ਹੁੰਦਾ ਉੱਥੇ ਜਾਨੀ ਵੀ ਹੁੰਦਾ।
ਜਾਨੀ ਵੀ ਹੁੰਦਾ, ਠੀਕ ਹੈ, ਠੀਕ ਹੈ,
ਤੇ ਇਸ ਕਰਕੇ ਕੋਈ ਛੂਤ ਛਾਤ ਦੀ ਬਿਮਾਰੀ ਕਰਕੇ ਪੰਜਾਬ ਸਰਕਾਰ ਨੇ ਰੋਕ ਲਾਈ ਸੀ।
ਰੋਕ ਲਈ ਸੀ, ਠੀਕ ਹੈ,
ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਔਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਹੀ ਰਿਣੀ ਆ ਕਿ ਜਿਨ੍ਹਾਂ ਨੇ ਸਾਨੂੰ ਇਹ ਮੇਲੇ ਲਾਉਣ ਦੀ ਆਗਿਆ ਦਿੱਤੀ ਹੈ। ਅਸੀਂ ਧੰਨਵਾਦ ਕਰਦੇ ਉਹਨਾਂ ਦਾ।
ਠੀਕ। ਇਹ ਸਨ ਸਾਡੇ ਨਾਲ ਸੈਕਟਰੀ ਸਾਹਿਬ ਮਿੱਡਾ ਸੰਧੂ ਸਟੇਬਲਜ ਵਾਲੇ, ਜਿਨ੍ਹਾਂ ਨੇ ਸਾਨੂੰ ਇਸ ਦਿਲਬਾਗ ਦਿਲਬਾਗ ਬਾਰੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਹੈ। ਮੇਰੇ ਨਾਲ ਗੁਰਵਿੰਦਰ ਧੋੜੀਆ, vishav Punjabi Tv, ਕੇਵਲ ਸ਼ਰਮਾ।